ਆਮ ਆਦਮੀ ਪਾਰਟੀ ਵੱਲੋਂ ਅੰਮ੍ਰਿਤਸਰ ਐਸਸੀ ਵਿੰਗ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਨੂੰ ਤੀਸਰੀ ਵਾਰ ਪ੍ਰਧਾਨਗੀ ਦੀ ਜ਼ਿੰਮੇਵਾਰੀ ਦਿੱਤੀ ਗਈ। ਇਸੇ ਤਹਿਤ ਹੀ ਵਾਰਡ ਨੰਬਰ 35 ਹਲਕਾ ਈਸਟ ਇੰਪੈਕਟ ਗਾਰਡਨ ਵਿਖੇ ਨਿਰਮਲ ਸਿੰਘ ਐਸਸੀ ਵਿੰਗ ਸੈਕਟਰੀ ਵੱਲੋਂ ਡਾਕਟਰ ਇੰਦਰਪਾਲ ਨੂੰ ਤੀਸਰੀ ਵਾਰ ਜ਼ਿੰਮੇਵਾਰੀ ਮਿਲਣ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਅਸ਼ੋਕ ਨਾਹਰ, ਸੰਜੇ ਅਟਵਾਲ, ਅੰਕੁਸ਼ ਖੋਖਰ, ਸਵਿੰਦਰ ਸਿੰਘ, ਲਖਵੀਰ ਸਿੰਘ, ਮਨਦੀਪ ਸਿੰਘ, ਰਜਿੰਦਰ ਕੁਮਾਰ ਅਤੇ ਤਰਸੇਮ ਸਿੰਘ ਕਲਿਆਣ ਵੀ ਪੁੱਜੇ ਅਤੇ ਤਰਸੇਮ ਸਿੰਘ ਕਲਿਆਣ ਨੂੰ ਵੀ ਸਨਮਾਨਿਤ ਕੀਤਾ ਗਿਆ।
ਨੂੰ ਆਮ ਆਦਮੀ ਪਾਰਟੀ ਐਸਸੀ ਵਿੰਗ ਜਿਹੜਾ ਉਹ ਤੀਸਰੀ ਵਾਰ ਜਿਹੜਾ ਪ੍ਰਧਾਨ ਜ਼ਿਲ੍ਹੇ ਅੰਮ੍ਰਿਤਸਰ ਦਾ ਬਣਾਇਆ। ਮੈਂ ਵਾਰਡ ਨੰਬਰ 35 ਦੇ ਸਮੂਹ ਪਾਰਟੀ ਵਰਕਰਾਂ ਦਾ ਔਰ ਜਿੰਨੇ ਵੀ ਸਮਾਜ ਦੇ ਲੀਡਰ ਨੇ ਉਹਨਾਂ ਦਾ, ਨਿਰਮਲ ਜੀ ਆ, ਸਾਡੇ ਖੋਖਰ ਜੀ, ਸੰਜੇ ਜੀ ਔਰ ਇਹਨਾਂ ਦੀ ਟੀਮ ਨੇ ਜਿਹੜਾ ਮੇਰਾ ਸਨਮਾਨ ਕੀਤਾ। ਅਸੀਂ ਵੱਧ ਚੜ੍ਹ ਕੇ ਸਮਾਜ ਦਾ ਕੰਮ ਕਰਾਂਗੇ, ਉਹ ਸਮਾਜ ਦੇ ਹਿੱਤ 'ਚ ਪਾਰਟੀ ਦਾ ਕੰਮ ਕਰਾਂਗੇ।
ਸਮੁੱਚੀ ਲੀਡਰ ਹਾਈ ਕਮਾਨ ਦਾ ਧੰਨਵਾਦ ਕਰਦਾ ਕਿ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਡਾਕਟਰ ਇੰਦਰਪਾਲ ਜੀ ਨੂੰ ਤੀਜੀ ਵਾਰ ਐਸਸੀ ਵਿੰਗ ਦਾ ਪ੍ਰਧਾਨ ਲਾਇਆ ਤੇ ਇਹਨਾਂ ਅੱਜ ਬਹੁਤ ਧੰਨਵਾਦ ਕਰਦਾ ਕਿ ਸਾਡੇ ਘਰ ਆ ਕੇ ਚਰਨ ਪਾਏ।